oh रोज ही गावागा तेरे चरना दे मैं देगा नगमें मैं हर रोज ही हिगा कालिया जातियाँ सं शक्तिशाली प्रेरण पवित्र आत्मा नाम भरदा है ओ सामर्थी है आराधना आराधना ਨਾ ਕਰੀਏ ਉਸ ਪ੍ਰਭੂ ਦਾ ਧਨਵਾਦ ਕਰੀਏ ਉਸ ਪ੍ਰਭੂ ਦਾ ਸ਼ੁਕਰ ਕਰੀਏ ਜਰੂਰਤੀ ਦੇ ਰੂਪ ਵਿੱਚ ਸਾਡੇ ਸਾਰਿਆਂ ਦੇ ਸਾਹਮਣੇ ਵਿਰਾਜਮਾਨ ਹੈ ਪ੍ਰਭੂ ਦਾ ਵਚਨ ਕਹਿੰਦਾ ਹੈ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ ਅਜੋ ਪ੍ਰਭੂ ਸਾਡੇ ਸਾਰੇ ਦੇ ਸਾਹਮਣੇ ਰੋਟੀ ਦੇ ਰੂਪ ਵਿੱਚ ਵਿਰਾਜਮਾਨ ਹੈ ਉਹ ਪ੍ਰਭੂ ਸਰਨੋਏ ਕੀ ਕਹਿੰਦਾ ਹੈ ਤੁਸੀਂ ਮੈਨੂੰ ਪੁਕਾਰੋ ਤੇ ਮੈਂ ਤੁਹਾਡੀ ਹਰ ਇੱਕ ਜਵਾਬ ਹਰ ਇੱਕ ਪ੍ਰਸ਼ਨ ਦਾ ਉੱਤਰ ਦੇਵਾਂਗਾ ਉਹ ਪ੍ਰਭੂ ਕਹਿੰਦਾ ਹੈ ਅੱਜ ਮੈਂ ਤੁਹਾਡੀ ਹਰ ਇੱਕ ਪ੍ਰਾਰਥਨਾ ਦਾ ਉੱਤਰ ਦੇਣ ਵਾਸਤੇ ਤੁਹਾਡੇ ਵਿਚਕਾਰ ਇਸ ਪਾਕ ਰੋਟੀ ਦੇ ਰੂਪ ਵਿੱਚ ਹਾਜ਼ਰ ਹਾਂ ਆਓ ਅਸੀਂ ਇਸ ਪ੍ਰਭੂ ਦੇ ਨੂੰ ਧੰਨਵਾਦ ਕਰੀਏ ਸਾਨੂੰ ਮਿਲਿਆ ਹਰ ਇੱਕ ਬਰਕਤਾਂ ਦੇ ਲਈ

प्रभु येसो आज दे दिन वास्ते आज, आज दे दिन, दिन वास्ते मैं थोड़ा तन्वाद करता हूँ मैं थोड़ा तन्वाद करती हूँ प्रभु यीशु ਆਪਣੇ ਪਰਿਵਾਰ ਦੇ ਵਾਸਤੇ ਆਪਣੀ ਪਰਿਵਾਰ ਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ ਆਪਣੇ ਜੀਵਨ ਦੇ ਵਾਸਤੇ ਆਪਣੇ ਜੀਵਨ ਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਹਾਲੇਲੂਇਆ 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 ਐ ਪ੍ਰਭੂ ਯਿਸੂ ਐ ਪ੍ਰਭੂ ਯਿਸੂ ਮੈਂ ਆਪਣੇ ਆਪ ਨੂੰ ਮੈਂ ਆਪਣੇ ਆਪ ਨੂੰ ਤੁਹਾਡੇ ਸਾਹਮਣੇ Yeah. É करने हो के आखिरी बरकत दे ली अपने आप को प्रभु दे ली प्रभु को बरकत लाए दे ली ऐसे अपने आप को तैयार करिए सिद्धिदा انو اسمانے देती دیتی جیسے تان پر اس کے بارے اسی پر ہرنے کریں اے خدا تو اسے تم ساکھرا مل رہی اپنے دکھ کو بھی یادگار دیتی ہے سانو میرے سرین تے لہو دے پوتتک پیدا دا تے پرکار حاضر کرن دا پھل ہے کہ اسی سدا مکتی دے پھل نوں

मुबारक है यीशु का नाम मुबारक है पवित्र दे मुबारक है सदा पेश के पद को मुबारक है यीशु का की गहाई पवित्र सांता बड़ी है मुबारक है पाक साडा मददगार मुबारक है पवित्र मरियम खुदा की मां मुबारक है सदा पे कागज बिच बैठना मुबारक है सदा आसमान के, के बिठाया जाना मुबारक है इक्वारी के मां मरियम का नाम मुबारक है उस दिन आप मित्र बरसामियों से मुबारक खुदा अपने फ़रिश्तियों को तेज संतान दें जेशु जेशु जिन्हें सेवा करना पसंद है सेवा लेके आ सकते हैं बाकी सब बैठते हैं एक बलिदान गएंगे ठीक है तो कल

ਮੈਂ ਫਟਾਫਟ ਰੋਸ ਕੀਤਾ 메인 ਰੋਡ ਤੇ ਮੈਂ ਚੜ ਗਈ ਪਡੋਰੀ ਕੋਲ ਕੁੱਤਾ ਦੂਜੀ ਸਾਈਡ ਤੋਂ ਆਇਆ ਤੇ ਮੇਰੀ ਐਕਟੀਵਾ ਚ ਵੱਜ ਗਿਆ ਤੇ ਮੈਂ ਸੜਕ ਦੇ ਦੂਜੀ ਸਾਈਡ ਜਾ ਚ ਗਈ ਜਦੋਂ ਮੈਂ ਡਿੱਗੀ ਮੈਨੂੰ ਕੁਝ ਨਹੀਂ ਪਤਾ ਸੀ ਮੈਂ ਬਹੁਤ ਰੋ ਰਹੀ ਸੀ ਤੇ ਮੈਂ ਪ੍ਰੇਰ ਕਰਦੀ ਸੀ ਲੋਕਾਂ ਨੇ ਉੱਥੋਂ ਮੈਨੂੰ ਚੱਕਿਆ ਇਸ ਸਾਈਡ ਤੇ ਬਿਠਾਇਆ ਪ੍ਰੇਰ ਮੈਂ ਕਰ ਗਈ ਉਹਨਾਂ ਨੇ ਮੈਨੂੰ ਕਿਹਾ ਕਿ ਆਪਣਾ ਫੋਨ ਦੇ ਦਿਓ ਅਸੀਂ ਤੁਹਾਡੇ ਘਰ ਫੋਨ ਕਰ ਦਿੰਦੇ ਹਾਂ ਮੈਂ ਕਹਿੰਦੀ ਮੈਂ ਤੁਸੀਂ ਨਹੀਂ ਫੋਨ ਕਰਨਾ ਤੁਸੀਂ ਫੋਨ ਲਾ ਦਿਓ ਗੱਲ ਮੈਂ ਆਪ ਕਰਨੀ ਮੈਂ ਕਹ ਫੋਨ ਕੀਤਾ ਉਹ ਢਰ ਗਏ ਬੱਚੇ ਵੀ ਨਾਲ ਹੀ ਸੀ ਉਹ ਸਕੂਲ ਛੱਡਣ ਲਿਆ ਰਹੇ ਸੀ ਬੱਚਿਆਂ ਨੂੰ ਵੀ ਉਹਨਾਂ ਨੇ ਬਿਠਾਇਆ ਉਹ ਪਹੁੰਚੇ ਉੱਥੇ ਮੈਂ ਠੀਕ ਸੀ ਰੁਈ ਜਾ ਰਹੀ ਸੀ ਖੂਨ ਮੇਰੇ ਅੰਦਰੋਂ ਨਿਕਲ ਰਿਹਾ ਸੀ ਬਹੁਤ ਮੇਰੇ ਦੰਦ ਬੁੱਲਾਂ 'ਚ ਵੱਜ ਗਏ ਸੱਟਾਂ ਮੇਰੇ ਬਾਰੀ ਸੱਟਾਂ ਲੱਗੀਆਂ ਪਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਕਿ ਮੇਰੇ ਅੰਦਰਲੀ ਬਾਡੀ 'ਚ ਇੱਕ ਵੀ ਖਰਾਜ ਨਹੀਂ ਸੀ ਜਿੱਦਾਂ ਹੀ ਮੈਂ ਹਸਪੀਟਲ ਸਕੂਲ 'ਚ ਮੈਂ ਬਲਵਿੰਦਰ ਭਾਜੀ ਮਿਲੇ ਮੈਂ ਸਕੂਲ ਬੱਚੀ ਅਸੀਂ ਇੱਥੇ ਛੱਡ ਕੇ ਵਦਵੇ ਦੇ ਹਸਪੀਟਲ ਚਲੇ ਗਏ ਉਹਨਾਂ ਨੇ ਮੈਨੂੰ ਮੇਰਾ ਚੈੱਕਅਪ ਕੀਤਾ ਉਹ ਕਹਿੰਦੇ ਬਾਰਿਸ਼ ਛੱਟ ਗਈ ਆ ਕਿ ਰੱਬ ਨੇ ਤੈਨੂੰ ਬਚਾ ਲਿਆ ਆ ਉਹ ਮੇਨ ਰੋਡ ਸੀ ਮੈਂ ਡਿੱਗੀ ਕੋਈ ਗੱਡੀ ਮੇਰੇ ਪਿੱਛੇ ਨਹੀਂ ਕੋਈ ਗੱਡੀ ਦੂਸਰੀ ਸਾਈਡ ਨਹੀਂ ਮੈਂ ਪਰਮੇਸ਼ਵਰ ਦਾ ਤੇ ਦਿਨ ਤੋਂ ਧੰਨਵਾਦ ਕਰਦੀ ਕਿ ਉਹਨੇ ਮੈਨੂੰ ਡੱਗੀ ਨਹੀਂ और खुदा का धन्यवाद कर पचन गा की प्रार्थना धन्यवाद No.